ਚਿੜੀ ਅਤੇ ਕਾਂ ਦੀ ਖੇਤੀ ਦੀ ਕਹਾਣੀ। ਇੱਕ ਚਿੜੀ ਅਤੇ ਇੱਕ ਕਾਂ ਇੱਕ ਚਿੜੀ ਅਤੇ ਕਾਂ ਇੱਕੋ ਦਰੱਖਤ 'ਤੇ ਰਹਿੰਦੇ ਸਨ। ਦੋਵਾਂ ਨੇ ਸਲਾਹ ਬਣਾਈ ਕਿ ਉਹ ਨੇੜੇ ਜਿਹੇ ਇੱਕ ਖੇਤ ਵਿੱਚ ਦਾਣੇ ਬੀਜਣ। ਦਾਣਿਆਂ ਤੋਂ ਬੂਟੇ ਉੱਗ ਜਾਣਗੇ, ਫਿਰ ਬੂਟਿਆਂ ਉੱਪਰ ਬਹੁਤ ਸਾਰੇ ਦਾਣੇ ਲੱਗਣਗੇ। ਚਿੜੀ ਅਤੇ ਕਾਂ ਨੂੰ ਦਾਣੇ ਲੱਭਣ ਦੂਰ ਨਹੀਂ ਜਾਣਾ ਪਵੇਗਾ। ਕਾਂ ਨੂੰ ਕਣਕ ਦੇ ਦਾਣੇ ਬਹੁਤ ਚੰਗੇ ਲੱਗਦੇ ਸਨ ਅਤੇ ਚਿੜੀ ਨੂੰ ਵੀ ਕਣਕ ਦੇ ਦਾਣੇ ਬੜੇ ਪਸੰਦ ਸਨ। ਦੋਹਾਂ ਨੇ ਖੇਤ ਵਿੱਚ ਕਣਕ ਬੀਜਣ ਦਾ ਫੈਸਲਾ ਕੀਤਾ। ਚਿੜੀ ਬੜੀ ਮਿਹਨਤੀ ਸੀ, ਪਰ ਕਾਂ ਚਿੜੀ ਵਾਂਗ ਮਿਹਨਤੀ ਨਹੀਂ ਸੀ। ਉਸ ਨੂੰ ਕੰਮ ਕਰਨਾ ਚੰਗਾ ਨਹੀਂ ਸੀ ਲੱਗਦਾ। ਉਹ ਹਰ ਵੇਲੇ ਇੱਧਰ-ਉੱਧਰ ਠੁਮਕ-ਠੁਮਕ ਕਰਦਾ ਘੁੰਮਦਾ ਫਿਰਦਾ ਰਹਿੰਦਾ। ਕਾਂ-ਕਾਂ ਦੇ ਗੀਤ ਗਾਉਂਦਾ, ਕਦੇ ਇੱਕ ਟਾਹਣੀ ਉੱਪਰ ਤੇ ਕਦੇ ਉੱਡ ਕੇ ਦੂਸਰੀ ਟਾਹਣੀ ਉੱਪਰ ਜਾ ਬੈਠਦਾ। ਇੱਕ ਦਿਨ ਬੜਾ ਮੀਂਹ ਪਿਆ। ਚਿੜੀ ਕਾਂ ਕੋਲ ਗਈ ਤੇ ਕਹਿਣ ਲੱਗੀ, "ਕਾਵਾਂ ਕਾਵਾਂ, ਮੀਂਹ ਪੈਣ ਨਾਲ ਮਿੱਟੀ ਨਰਮ ਹੋ ਗਈ ਆ, ਚੱਲ ਆਪਾਂ ਵੀ ਆਪਣਾ ਖੇਤ ਵਾਹ ਆਈਏ।" ਪਰ ਕਾਂ ਤਾਂ ਮੀਂਹ ਪੈਣ ਤੋਂ ਬਾਅਦ ਬੜਾ ਖੁਸ਼ ਸੀ। ਉਹ ਤਾਂ ਉੱਡਣਾ ਚਾਹੁੰਦਾ ਸੀ, ਦੂਸਰੇ ਕਾਵਾਂ ਨਾਲ ਮਿਲ ਕੇ ਕਾਂ ਕਾਂ ਦੇ ਗੀਤ ਗਾਉਣਾ ਚਾਹੁੰਦਾ ਸੀ। ਪਰ ਉਹ ਚਿੜੀ ਨੂੰ ਨਾਂਹ ਵੀ ਨਹੀਂ ਸੀ ਕਰ ਸਕਦਾ। ਇਸ ਲਈ ਉਸਨੇ ਕਿਹਾ, "ਮੈਂ ਤਾਂ ਹਾਲੇ ਨਹਾਉਣਾ ਆ, ਮੇਰੀ ਚੁੰਝ ਵੀ ਬੜੀ ਗੰਦੀ ਆ, ਤੂੰ ਚੱਲ ਤੇ ਮੈਂ ਆਇਆ ਬਸ। ਚੱਲ ਚਿੜੀਏ ਮੈਂ ਆਉਣਾ ਆ, ਪੈਰੀਂ ਮੋਜੇ ਪਾਉਣਾ ਆ, ਠੁਮਕ ਠੁਮਕ ਕਰਦਾ ਆਉਣਾ ਆ।" ਚਿੜੀ ਇਹ ਸੁਣ ਕੇ ਆਪਣੇ ਖੇਤਾਂ ਵੱਲ ਉੱਡ ਗਈ। ਉਸਨੇ ਥੋੜ੍ਹੀ ਦੇਰ ਤਾਂ ਕਾਂ ਦੀ ਉਡੀਕ ਕੀਤੀ, ਪਰ ਕਾਂ ਨਾ ਆਇਆ। ਤਾਂ ਉਸਨੇ ਆਪਣੀ ਚੁੰਝ ਨਾਲ ਮਿੱਟੀ ਪੁੱਟ ਕੇ ਹੌਲੀ-ਹੌਲੀ ਖੇਤ ਤਿਆਰ ਕਰ ਲਿਆ। ਕੁਝ ਦਿਨਾਂ ਬਾਅਦ ਮੀਂਹ ਪੈ ਗਿਆ। ਚਿੜੀ ਨੇ ਫੇਰ ਕਾਂ ਨੂੰ ਕਿਹਾ, "ਕਾਵਾਂ ਕਾਵਾਂ, ਆ ਆਪਾਂ ਕਣਕ ਬੀਜ ਦਈਏ, ਹੁਣ ਦਾਣੇ ਬੀਜਣ ਦਾ ਵੇਲਾ ਆ।" ਕਾਂ ਨੇ ਫੇਰ ਕਿਹਾ, ਉਹ ਤਾਂ ਬੜਾ ਖੁਸ਼ ਹੁੰਦਾ ਸੀ ਮੀਂਹ ਪਏ ਤੋਂ ਬਾਅਦ, ਕੰਮ ਕਿੱਥੇ ਕਰਨਾ ਚਾਹੁੰਦਾ। "ਚੱਲ ਚਿੜੀਏ ਮੈਂ ਆਉਣਾ ਆ, ਪੈਰੀਂ ਮੋਜੇ ਪਾਉਣਾ ਆ, ਠੁਮਕ ਠੁਮਕ ਕਰਦਾ ਆਉਣਾ ਆ।" ਚਿੜੀ ਨੇ ਇਕੱਲੇ ਹੀ ਖੇਤ ਵਿੱਚ ਜਾ ਕੇ ਕੰਮ ਕਰਨਾ ਸ਼ੁਰੂ ਕਰ ਦਿੱਤਾ। ਉਸਨੇ ਆਪਣੀ ਨਿੱਕੀ ਜਿਹੀ ਚੁੰਝ ਨਾਲ ਇੱਕ ਇੱਕ ਕਰਕੇ ਕਣਕ ਦੇ ਦਾਣੇ ਮਿੱਟੀ ਵਿੱਚ ਬੀਜ ਦਿੱਤੇ। ਫਿਰ ਮੀਂਹ ਪਿਆ ਤਾਂ ਖੇਤਾਂ ਨੂੰ ਪਾਣੀ ਮਿਲ ਗਿਆ। ਧੁਮਕ ਧੁੱਪ ਚਮਕੀ ਤਾਂ ਸਾਰੇ ਖੇਤਾਂ ਵਿੱਚ ਨਿੱਕੇ ਨਿੱਕੇ ਬੂਟੇ ਉੱਗ ਪਏ।
ਚਿੜੀ ਕਦੇ ਆਪਣੇ ਖੇਤ ਦੀ ਸਫਾਈ ਕਰਦੀ, ਕਦੇ ਬੂਟਿਆਂ ਨੂੰ ਪਾਣੀ ਦਿੰਦੀ, ਪਰ ਕਾਂ ਕਦੇ ਵੀ ਖੇਤ ਨਾ ਆਉਂਦਾ। ਥੋੜ੍ਹੇ ਦਿਨਾਂ ਬਾਅਦ ਬੂਟਿਆਂ ਉੱਪਰ ਛੱਟੇ ਲੱਗ ਗਏ। ਹੁਣ ਦਾਣੇ ਪੱਕ ਗਏ ਅਤੇ ਕਣਕ ਵੱਢਣ ਦਾ ਵੇਲਾ ਆ ਗਿਆ। ਚਿੜੀ ਕਾਂ ਕੋਲ ਗਈ ਤੇ ਉਸ ਨੂੰ ਕਿਹਾ, ਆ ਕਾਵਾਂ, ਆਪਾਂ ਫਸਲ ਇਕੱਠੀ ਕਰ ਲਈਏ। ਪਰ ਕਾਂ ਨੇ ਫਿਰ ਕਿਹਾ, ਚੱਲ ਚਿੜੀਏ ਮੈਂ ਆਉਣਾ ਆ, ਪੈਰੀਂ ਮੋਜੇ ਪਾਉਣਾ ਆ, ਠੁਮਕ ਠੁਮਕ ਕਰਦਾ ਆਉਣਾ ਆ। ਚਿੜੀ ਖੇਤ ਜਾ ਪਹੁੰਚੀ, ਪਰ ਕਾਂ ਨਾ ਆਇਆ। ਚਿੜੀ ਨੇ ਕੱਲਿਆਂ ਹੀ ਬੜੀ ਮਿਹਨਤ ਨਾਲ ਫਸਲ ਕੱਟੀ। ਫਿਰ ਮਿਹਨਤ ਕਰਕੇ ਦਾਣੇ ਤੇ ਤੂੜੀ ਵੱਖ-ਵੱਖ ਕੀਤੇ। ਖੇਤ ਵਿੱਚ ਦੋ ਢੇਰੀਆਂ ਲੱਗ ਗਈਆਂ, ਇੱਕ ਛੋਟੀ ਢੇਰੀ ਦਾਣਿਆਂ ਦੀ ਤੇ ਦੂਸਰੀ ਵੱਡੀ ਢੇਰੀ ਤੂੜੀ ਦੀ। ਚਿੜੀ ਨੇ ਇਹ ਕੰਮ ਮੁਕਾਇਆ ਤੇ ਮੁਕਾਇਆ ਹੀ ਸੀ ਕਿ ਕਾਂ ਉੱਥੇ ਪਹੁੰਚ ਗਿਆ। ਕਾਂ ਬੜਾ ਚਲਾਕ ਸੀ। ਉਸਨੇ ਕਿਹਾ, ਚਿੜੀਏ ਚਿੜੀਏ, ਆਪਣੀ ਫਸਲ ਤਾਂ ਚੰਗੀ ਹੋ ਗਈ ਹੈ। ਤੂੰ ਕੰਮ ਵੀ ਮੇਰੇ ਨਾਲੋਂ ਜ਼ਿਆਦਾ ਕੀਤਾ ਆ। ਇੰਜ ਕਰ, ਇਹ ਵੱਡੀ ਢੇਰੀ ਤੂੰ ਰੱਖ ਲੈ ਤੇ ਦਾਣਿਆਂ ਦੀ ਛੋਟੀ ਜਿਹੀ ਢੇਰੀ ਮੈਂ ਰੱਖ ਲੈਨਾ ਆ। ਪਰ ਦਾਣਿਆਂ ਦੀ ਛੋਟੀ ਜਿਹੀ ਢੇਰੀ ਉੱਪਰ ਆਪ ਜਾ ਕੇ ਬਹਿ ਗਿਆ। ਚਿੜੀ ਨੇ ਕਿਹਾ ਕਿ ਆਪਾਂ ਦੋਵੇਂ ਢੇਰੀਆਂ ਇੱਕੋ ਜਿਹੀਆਂ ਵੰਡ ਲੈਂਦੇ ਹਾਂ, ਪਰ ਕਾਂ ਤਾਂ ਇੱਕ ਨਾ ਮੰਨੇ, ਉਹ ਤਾਂ ਲੜਨ ਲਈ ਤਿਆਰ ਹੋ ਗਿਆ। ਚਿੜੀ ਵਿਚਾਰੀ ਇੱਕ ਪਾਸੇ ਹੋ ਕੇ ਬਹਿ ਗਈ। ਉਦੋਂ ਹੀ ਬਹੁਤ ਜ਼ੋਰ ਦਾ ਮੀਂਹ ਪੈਣ ਲੱਗ ਗਿਆ। ਥੋੜ੍ਹੀ ਦੇਰ ਬਾਅਦ ਗੜੇ ਵੀ ਪੈਣ ਲੱਗ ਗਏ। ਚਿੜੀ ਭੱਜ ਕੇ ਗੁੱਲਾਂ ਦੇ ਢੇਰ ਵਿੱਚ ਲੁਕ ਕੇ ਬੈਠ ਗਈ, ਪਰ ਕਾਂ ਉਸੇ ਤਰ੍ਹਾਂ ਦਾਣਿਆਂ ਉੱਪਰ ਆਕੜ ਕੇ ਬੈਠਾ ਰਿਹਾ। ਜਦੋਂ ਮੀਂਹ ਰੁਕਿਆ ਤਾਂ ਚਿੜੀ ਨੇ ਦੇਖਿਆ ਕਿ ਕਾਂ ਤਾਂ ਮਰਿਆ ਪਿਆ ਆ। ਉਹ ਗੜੇ ਵੱਜਣ ਨਾਲ ਹੀ ਮਰ ਗਿਆ ਸੀ। ਚਿੜੀ ਜੋ ਤੂੜੀ ਦੇ ਢੇਰ ਵਿੱਚ ਲੁੱਕ ਕੇ ਬਹਿ ਗਈ ਸੀ, ਉਹ ਬਚ ਗਈ। ਇਸ ਤਰ੍ਹਾਂ ਚਿੜੀ ਦੀ ਮਿਹਨਤ ਦਾ ਫਲ ਉਸਨੂੰ ਮਿਲ ਗਿਆ। ਕਾਂ ਮਰ ਗਿਆ, ਚਿੜੀ ਨੂੰ ਉਹਦੀ ਮਿਹਨਤ ਦੀ ਕੀਤੀ ਤੂੜੀ ਅਤੇ ਦਾਣੇ ਦੋਨੇ ਮਿਲ ਗਏ। ਸਿੱਖਿਆ: ਮਿਹਨਤ ਦਾ ਫਲ ਜ਼ਰੂਰ ਮਿਲਦਾ ਹੈ, ਚਲਾਕੀਆਂ ਨਾਲ ਕੁਝ ਵੀ ਨਹੀਂ ਮਿਲਦਾ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆਈ ਹੋਵੇਗੀ ਤੇ ਤੁਸੀਂ ਵੀ ਚਿੜੀ ਵਾਂਗ ਮਿਹਨਤ ਕਰਕੇ ਫਲ ਪ੍ਰਾਪਤ ਕਰੋਗੇ, ਨਾ ਕਿ ਕਾਂ ਵਾਂਗੂ ਲਾਲਚ ਤੇ ਲੋਕਾਂ ਨਾਲ ਧੋਖਾ ਕਰਕੇ ਕਮਾਈ ਕਰੋਗੇ।